ਧਰਤੀ ਹੇਠਲਾ ਪਾਣੀ ਬਰਬਾਦ ਕਰਨ ਲਈ ਕੀ ਸਿਰਫ ਕਿਸਾਨ ਜ਼ਿੰਮੇਵਾਰ ਹੈ? ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵਿਸ਼ਾ ਅਸੀਂ ਬਹੁਤ ਹੀ ਇੱਕ ਭਖਦਾ ਜਿਹੜਾ ਮਸਲਾ ਲੈ ਕੇ ਆਏ ਹਾਂ, ਜਿਹਦੇ ਬਾਰੇ ਚ ਅਸੀਂ ਵਿਚਾਰ ਕਰਾਂਗੇ ਅੱਜ। ਤੇ ਇਹਦੇ ਵਿੱਚ ਨਾ ਸਭ ਤੋਂ ਵੱਡੀ ਗੱਲ ਤੁਸੀਂ ਵੀ ਕਦੇ ਨੋਟ ਕੀਤੀ ਹੋਣੀ ਕਿ ਹਰ ਬੰਦਾ ਦੂਜਾ ਤੀਜਾ ਉੱਠ ਕੇ ਆ ਕੇ ਕਿਸਾਨਾਂ ਦੇ ਸਿਰ ਭਾਂਡਾ ਭੰਨ ਦਿੰਦਾ ਹੈ ਕਿ ਕਿਸਾਨ ਪਾਣੀ ਬਰਬਾਦ ਕਰ ਰਹੇ ਹੈ। ਕਿਸਾਨ ਅਗਰ ਜੀਰੀ ਲਗਾਣੀ ਤਾਂ ਜਿਹੜੀ ਬੰਦ ਕਰ ਦੇਣ ਜੀ, ਤਾਂ ਇੰਨਾ ਪਾਣੀ ਬਚ ਸਕਦਾ ਜੀ। ਅੰਕੜੇ ਕੱਢ ਕੱਢ ਕੇ ਦਿਖਾਏ ਜਾਂਦੇ ਆ। ਮੈਨੂੰ ਇੱਥੇ ਜਾ ਕੇ ਫਿਰ ਗੱਲ ਇਹ ਆ ਜਾਂਦੀ ਹੈ ਕਿ ਪਹਿਲਾਂ ਵੀ ਮੈਂ ਕਈ ਵੀਡੀਓ ਦੇ ਵਿੱਚ ਕਹਿ ਚੁੱਕਿਆ ਕਿ ਇੱਕ ਪਾਸੇ ਕਿਸਾਨ ਸਾਡਾ ਅੰਨਦਾਤਾ ਹੈ ਤੇ ਦੂਜੇ ਪਾਸੇ ਅਸੀਂ ਕਿਸਾਨ ਦੇ ਸਿਰ ਤੇ ਹੀ ਕਈ ਵਾਰ ਇਹ ਭਾਂਡਾ ਭੰਨਣ ਲੱਗ ਜਾਂਦੇ ਹਾਂ। ਪਰ ਮੈਂ ਇੱਕ ਦਿਨ ਇੱਕ ਇੰਟਰਵਿਊ ਦੇਖ ਰਿਹਾ ਸੀ, ਤਾਂ ਤੁਸੀਂ ਵੀ ਅਗਰ ਕੋਈ ਬੰਦਾ ਚਾਹੁੰਦਾ ਹੋਇਆ ਤਾਂ ਮੈਨੂੰ ਮੈਸੇਜ ਕਰ ਸਕਦਾ, DM ਕਰ ਸਕਦਾ ਤੇ ਉਹਨੂੰ ਮੈਂ ਉਸ ਵੀਡੀਓ ਦਾ ਲਿੰਕ ਭੇਜ ਦੂੰਗਾ। ਤੇ ਉਹ ਵੀਡੀਓ ਦੇ ਵਿੱਚ ਨਾ ਡਾਇਰੈਕਟਲੀ ਮਤਲਬ ਉਸ ਜਿਹੜੇ ਵੀ ਪਰਸਨ ਉਹ ਵੀਡੀਓ ਦੇ ਵਿੱਚ ਇੰਟਰਵਿਊ ਦੇ ਰਹੇ ਸੀ ਨਾ, ਉਹਨਾਂ ਨੇ ਇੱਕ ਬਹੁਤ ਹੀ ਵਧੀਆ ਮੁੱਦਾ ਉਠਾਇਆ। ਉਹ ਵੀ ਇਹੀ ਗੱਲ ਕਰ ਰਹੇ ਸੀ ਕਿ ਇਕੱਲੇ ਕਿਸਾਨ ਦੇ ਸਿਰ ਤੇ ਕਿ ਸਾਰਾ ਪਾਣੀ ਜਿਹੜਾ ਕਿਸਾਨਾਂ ਨੇ ਬਰਬਾਦ ਕਰਤਾ ਜੀ। ਤੇ ਉਹ ਕਹਿੰਦੇ ਵੀ ਕੁਛ ਨਾ ਕੁਛ ਟੋਟਲ ਸਿਰਫ ਪੰਜ ਕੰਪਨੀਆਂ ਨੇ ਜਿਹੜੀਆਂ ਸਾਰੇ ਦੇਸ਼ ਦੇ ਬਰਾਬਰ ਜਿਹੜਾ ਜਿੰਨਾ ਬਾਕੀ ਸਾਰਾ ਪਾਣੀ ਬਰਬਾਦ ਕਹਿ ਰਹੇ ਹੋ ਜਾਂ ਵਰਤਿਆ ਜਾਂਦਾ ਹੈ, ਉਹਦੇ ਜਿੰਨਾ ਪਾਣੀ ਸਿਰਫ ਪੰਜ ਕੰਪਨੀਆਂ ਵਰਤਦੀਆਂ ਨੇ, ਪਾਣੀ ਜਿਹੜਾ ਧਰਤੀ ਦੇ ਹੇਠਲਾ ਪਾਣੀ ਵਰਤਦੀਆਂ। ਮੈਂ ਕਮਾਲ ਮੰਨ ਗਿਆ ਇਹ ਸੁਣ ਕੇ, ਤੁਸੀਂ ਵੀ ਇਹ ਜ਼ਰੂਰ ਸੁਣਿਓ। ਤੇ ਉਹ ਤੋਂ ਅੰਕੜੇ ਕੱਢ ਕੇ ਇੰਨਾ ਮਤਲਬ ਇਹ ਲੱਗਦਾ ਹੈ, ਫਿਰ ਕਿਤੇ ਜਾ ਕੇ ਸਾਨੂੰ ਇਹ ਸੋਚ ਸਾਡੀ, ਮੇਰੀ ਵੀ ਸੋਚ ਉਹ ਇਹ ਬਦਲੀ। ਮੈਂ ਵੀ ਪਹਿਲਾਂ ਬਹੁਤ ਸੋਚਦਾ ਹੁੰਦਾ ਸੀ ਕਿ ਸ਼ਾਇਦ ਠੀਕ ਕਹਿੰਦੇ ਹੋਣ ਸਾਰੇ, ਅਗਰ ਸਾਰੇ ਹੀ ਇਹ ਕਹਿਣ ਲੱਗੇ ਹੋਏ ਆ, ਕਿਉਂਕਿ ਨਾ ਅਸੀਂ ਆਪਣੀ ਜ਼ਿੰਦਗੀ 'ਚ ਬਹੁਤ ਨੋਟ ਕਰਦੇ ਹਾਂ ਕਿ ਜਿਹੜੀ ਚੀਜ਼ ਨੂੰ ਜ਼ਿਆਦਾ ਲੋਕ ਕਹਿਣ ਲੱਗ ਜਾਣ ਨਾ, ਅਸੀਂ ਉਹਨੂੰ ਸੱਚ ਮੰਨਣਾ ਸ਼ੁਰੂ ਕਰ ਦਿੰਦੇ ਹਾਂ। ਤਾਂ ਮੈਂ ਵੀ ਸੋਚਦਾ ਸੀ, ਹਰੇਕ ਬੰਦਾ ਜਿਹੜਾ ਵੀ ਮੈਂ ਸੁਣਦਾ ਸੀ ਜੀ, ਇਹ ਜੀ ਕਿਸਾਨ ਜ਼ਿੰਮੇਵਾਰ ਆ ਜੀ, ਕਿਸਾਨ ਧਰਤੀ ਦੇ ਹੇਠਲਾ ਪਾਣੀ ਸਾਡਾ ਖਤਮ ਕਰ ਗਏ ਜੀ, ਇਹਨਾਂ ਨੂੰ ਬਦਲਾਅ ਲਿਆਉਣਾ ਚਾਹੀਦਾ ਜੀ, ਜੀਰੀ ਬਦਲਣੀ ਚਾਹੀਦੀ ਹੈ, ਜੀਰੀ ਲਾਉਣੀ ਬੰਦ ਕਰ ਦੇਣੀ ਚਾਹੀਦੀ ਹੈ, ਮਤਲਬ ਝੋਨਾ ਬਿਲਕੁਲ ਬੰਦ ਕਰ ਦੇਣਾ ਚਾਹੀਦਾ ਜੀ, ਨਹੀਂ ਤਾਂ ਸਾਡਾ ਪਾਣੀ ਹੈ ਜੀ, ਇਹ ਹੋ ਜਾਣਾ, ਇਹ ਬਰਬਾਦ ਹੋ ਜਾਣਾ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਅਗਰ ਉਸ ਇੰਟਰਵਿਊ ਦੇ ਵਿੱਚ ਮੈਂ ਸੁਣਿਆ ਤਾਂ ਬਾਕੀ ਲੋਕਾਂ ਨੇ ਨਹੀਂ ਉਹ ਇੰਟਰਵਿਊ ਸੁਣੀ ਜਿਹਦੇ 'ਚ ਉਹ ਕਹਿ ਰਿਹਾ ਕਿ ਪੰਜ ਕੰਪਨੀਆਂ ਸਾਰਾ ਪਾਣੀ ਬਰਬਾਦ ਕਰ ਰਹੀਆਂ। ਤਾਂ ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਕਿ ਸਿਰਫ ਉਸ ਬੰਦੇ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ ਜਿਹੜਾ ਉਸ ਦੇ ਬਦਲੇ 'ਚ ਫਿਰ ਅੰਕੜੇ ਕੱਢ ਕੱਢ ਕੇ ਦੱਸਣਗੇ, ਇਹ 1 ਕਿਲੋ ਚੌਲ ਦੇ ਲਈ ਇੰਨਾ ਪਾਣੀ ਬਰਬਾਦ ਹੁੰਦਾ ਜੀ, ਇਹ ਹੁੰਦਾ ਜੀ। ਸਿਰਫ ਕਿਸਾਨ ਹੀ ਦਿਖਦਾ ਹੈ ਕਿ ਇਹ ਚੌਲ ਦੇ ਲਈ ਇੰਨਾ ਪਾਣੀ ਬਰਬਾਦ ਕਰ ਰਿਹਾ ਹੈ। ਜਿਹੜੀਆਂ ਬਾਕੀ ਕੰਪਨੀਆਂ, ਜਿਨ੍ਹਾਂ ਕੰਪਨੀਆਂ ਦਾ ਜ਼ਿਕਰ ਉਸ ਇੰਟਰਵਿਊ ਦੇ ਵਿੱਚ ਕੀਤਾ ਗਿਆ, ਪੰਜ ਕੰਪਨੀਆਂ ਦਾ, ਉਹ ਕਹਿੰਦੇ ਗੌਰ ਹੀ ਨਹੀਂ ਕਰ ਰਹੇ। ਔਰ ਉਹਨੇ ਇੱਕ ਖਾਸ ਬਹੁਤ ਵੱਡੀ ਗੱਲ ਕੀਤੀ।
ਕਿ ਕਿਸਾਨ ਜਿਹੜਾ ਹੈ ਉਹ ਚੌਲ ਤਾਂ ਘੱਟੋ ਘੱਟ ਪੈਦਾ ਕਰ ਰਿਹਾ ਉਹਦੇ ਨਾਲ, ਜਿਹੜੀ ਜ਼ਰੂਰਤ ਹੈ ਸਾਡੀ ਇੱਕ, ਮੰਨ ਲਓ ਕਿਤੇ ਨਾ ਕਿਤੇ ਜਾ ਕੇ ਕਣਕ ਪੈਦਾ ਕਰ ਰਿਹਾ, ਜਿਹੜੀ ਜ਼ਰੂਰੀ ਚੀਜ਼ਾਂ ਲਈ ਸਾਡੇ ਲਈ ਐਸੈਂਸ਼ੀਅਲਸ ਬਣ ਜਾਂਦੀਆਂ। ਪਰ ਕਹਿੰਦਾ ਜੇ ਉਹ ਪੰਜ ਕੰਪਨੀਆਂ ਪਾਣੀ ਬਰਬਾਦ ਕਰਨਾ ਬੰਦ ਵੀ ਕਰ ਦੇਣ ਤੇ ਉਹ ਉਹਨਾਂ ਨੂੰ ਉਹ ਪ੍ਰੋਡਕਟ ਜਾਂ ਜਿਹੜੇ ਉਤਪਾਦ ਉਹ ਬਣਾਉਂਦੀਆਂ ਉਹ ਬੰਦ ਵੀ ਕਰ ਦੇਣ, ਤਾਂ ਕਿਸੇ ਦੀ ਜ਼ਿੰਦਗੀ ਤੇ ਕੋਈ ਅਸਰ ਨਹੀਂ ਹੋਣ ਵਾਲਾ। ਸਭ ਤੋਂ ਵੱਡੀ ਗੱਲ। ਹੁਣ ਮੰਨ ਲਓ ਕਿਸਾਨ ਦੇ ਲਈ ਠੀਕ ਹੈ, ਮੈਂ ਸਹਿਮਤ ਹਾਂ ਤੁਹਾਡੇ ਨਾਲ ਵੀ ਇਹ ਚੀਜ਼ ਕਰ ਸਕਦਾ ਕਿਸਾਨ, ਪਰ ਉਹਨੇ ਬੜੀ ਵਧੀਆ ਤਰੀਕੇ ਨਾਲ ਉਸ ਪਰਸਨ ਨੇ ਇਹ ਗੱਲ ਕਹੀ ਹੈ ਕਿ ਅਗਰ ਉਹ ਪੰਜ ਕੰਪਨੀਆਂ ਪਾਣੀ ਵਰਤਣਾ ਬੰਦ ਕਰ ਵੀ ਦਿੰਦੀਆਂ ਤਾਂ ਉਹਦੇ ਨਾਲ ਕਿਸੇ ਦੀ ਜ਼ਿੰਦਗੀ ਤੇ ਕੋਈ ਬਹੁਤਾ ਅਸਰ ਪੈਣ ਵਾਲਾ ਨਹੀਂ ਹੈ। ਤਾਂ ਉਧਰ ਨੂੰ ਕਿਉਂ ਨਹੀਂ ਮੂੰਹ ਕਰਦੇ ਸਾਰੇ? ਕਿਉਂਕਿ ਵੱਡੇ ਆ, ਵੱਡੇ ਘਰਾਣੇ ਆ, ਉਹਨਾਂ ਵੱਲ ਨੂੰ ਨਹੀਂ ਕਿਹਾ ਜਾ ਸਕਦਾ। ਕਿਸਾਨ ਨੂੰ ਕਿਹਾ ਜਾ ਸਕਦਾ, ਕਿਉਂਕਿ ਕਿਸਾਨ ਦੇ ਤਾਂ ਜਿਹੜਾ ਜਿਵੇਂ ਉਹ ਕਹਿੰਦੇ ਪੁਰਾਣੀਆਂ ਕਹਾਵਤਾਂ ਵੀ ਮਾੜੇ ਬੰਦੇ ਤੇ ਚੜ੍ਹਦਾ ਹਰੇਕ ਜਾ ਕੇ। ਕਿਸਾਨ ਹੈ, ਕਿਸਾਨ ਨੂੰ ਕਿਹਾ ਜਾ ਸਕਦਾ। ਕਿਉਂ? ਕਿਉਂਕਿ ਸਾਰੇ ਕਹਿੰਦੇ ਆ ਕਿਸਾਨ ਨੂੰ। ਤਾਂ ਜੇ ਸਾਰੇ ਕਹਿੰਦੇ ਆ, ਦੋ ਚਾਰ ਹੋਰ ਕਹਿ ਦੇਣਗੇ ਤਾਂ ਕੋਈ ਫਰਕ ਨਹੀਂ ਪੈਂਦਾ। ਤੇ ਹਰੇਕ ਬੰਦਾ ਆਪਣੇ ਨੰਬਰ ਬਣਾਉਣ ਦੇ ਲਈ ਕਿਸਾਨ, ਕਿਸਾਨ, ਕਿਸਾਨ ਇਹ ਕਰਦੇ ਆ, ਕਿਸਾਨ ਉਹ ਕਰਦੇ ਆ। ਸੋ ਕਿਰਪਾ ਕਰਕੇ ਜ਼ਰੂਰ ਉਹ ਇੰਟਰਵਿਊ ਦੇਖਿਓ। ਮੈਂ ਉਸ ਇੰਟਰਵਿਊ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਉਹ ਤੋਂ ਪਹਿਲਾਂ ਮੇਰਾ ਵੀ ਕਿਤੇ ਨਾ ਕਿਤੇ ਲੋਕਾਂ ਨੇ ਮਨ ਬਣਾਤਾ ਸੀ ਜਾ ਕੇ ਵੀ ਹਾਂਜੀ ਕਿਸਾਨ ਹੀ ਕਰਦੇ ਆ ਸਾਰਾ ਕੁਝ ਜੋ ਕਰਦੇ ਆ। ਸੋ ਉਸ ਇੰਟਰਵਿਊ ਨੂੰ ਜ਼ਰੂਰ ਦੇਖਿਓ ਇੱਕ ਵਾਰ। ਉਹਦੇ ਵਿੱਚ ਜੋ ਅੰਕੜੇ ਕੱਢ ਕੇ, ਅੰਕੜੇ ਜੋ ਪੇਸ਼ ਕੀਤੇ ਗਏ ਆ, ਮੈਂ ਬਹੁਤ ਜ਼ਿਆਦਾ ਉਸ ਚੀਜ਼ ਤੋਂ ਪ੍ਰਭਾਵਿਤ ਹੋਇਆ। ਸੋ ਕਿਰਪਾ ਕਰਕੇ ਅੰਕੜਿਆਂ ਤੇ ਆਓ ਤੇ ਇਹ ਦੇਖੋ ਕਿ ਪਾਣੀ ਕੀ ਸਿਰਫ ਕਿਸਾਨ ਹੀ ਬਰਬਾਦ ਕਰ ਰਿਹਾ ਹੈ? ਨਹੀਂ, ਕਿਸਾਨ ਤੋਂ ਵੱਧ ਕਿਤੇ ਬਹੁਤ ਇਸ ਤਰ੍ਹਾਂ ਦੀਆਂ ਕੰਪਨੀਆਂ ਜਿਹੜੀਆਂ ਕਿਸਾਨ ਤੋਂ ਕਿਤੇ ਜ਼ਿਆਦਾ ਪਾਣੀ ਬਰਬਾਦ ਕਰ ਰਹੀਆਂ, ਪਰ ਉਹਨਾਂ ਨੂੰ ਨਹੀਂ ਕਿਹਾ ਜਾਂਦਾ। ਕਿਉਂ? ਕਿਉਂਕਿ ਉਹ ਵੱਡੇ ਘਰਾਣਿਆਂ ਦੀਆਂ ਕੰਪਨੀਆਂ, ਉਹਨਾਂ ਨੂੰ ਅਸੀਂ ਡਾਇਰੈਕਟ ਨਹੀਂ ਕਹਿ ਸਕਦੇ, ਨਾ ਉਹਨਾਂ ਦਾ ਵਿਰੋਧ ਕਰਦੇ ਆ ਲੋਕ, ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹ ਗੱਲ। ਸੋ ਇਸ ਕਰਕੇ ਕਿਰਪਾ ਕਰਕੇ ਸਿਰਫ ਕਿਸਾਨ ਤੇ ਇਹ ਭਾਂਡਾ ਨਾ ਭੰਨਿਆ ਜਾਵੇ, ਸਾਰੇ ਪੱਖ ਦੇਖੇ ਜਾਣ ਕਿ ਇਹ ਕਿਹੜਾ ਪਰਸਨ ਜਿਹੜਾ ਹੈ ਉਹ ਪਾਣੀ ਨੂੰ ਬਰਬਾਦ ਕਰਨ ਦੇ ਵਿੱਚ ਕੌਣ ਕੌਣ ਤੇ ਕਿੰਨਾ ਕਿੰਨਾ ਜ਼ਿੰਮੇਵਾਰ ਹੈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।